Sidhu Moosewala ਦੇ ਨਵੇਂ ਗਾਣੇ Barota ਦੀ ਚਰਚਾ ਤਾਂ ਹਰ ਪਾਸੇ ਹੋਈ ਪਈ ਹੈ। ਹਰ ਦੁਨੀਆ ਦੇ ਕੋਨੇ ਤੇ ਮੂਸੇਵਾਲੇ ਦੇ Barota ਗਾਣੇ ਦੀ ਚਰਚਾ ਹੈ, ਕਿਉਂਕਿ ਮੂਸੇਵਾਲੇ ਨੂੰ ਸੁਣਨ ਵਾਲੇ ਸਿਰਫ ਪੰਜਾਬ 'ਚ, ਸਿਰਫ ਇੰਡੀਆ 'ਚ ਹੀ ਨਹੀਂ, ਦੁਨੀਆ ਦੇ ਹਰ ਇੱਕ ਕੋਨੇ 'ਚ ਹੈ। ਚਾਹੇ ਉਹ ਬਰਨਾ ਬੁਆਏ ਹੋਵੇ, ਚਾਹੇ ਉਹ ਉਹ ਆਰਟਿਸਟ ਹੋਵੇ ਜਿਹਨੂੰ ਦੁਨੀਆ ਫੋਲੋ ਕਰਦੀ ਹੈ, ਡਰੇਕ, ਉਹ ਸਾਰੇ Sidhu Moosewala ਦੇ ਗਾਣੇ ਨੂੰ ਵੀ ਪਸੰਦ ਕਰਦੇ ਆ, Sidhu Moosewala ਦੀ ਸ਼ਖਸੀਅਤ ਨੂੰ ਵੀ ਬਹੁਤ ਜ਼ਿਆਦਾ ਮਿਸ ਕਰਦੇ ਆ। ਤੇ ਹੁਣ ਅੱਜ ਦੀ ਅਪਡੇਟ ਕੀ ਹੈ, ਇਸ ਵੀਡੀਓ 'ਚ ਆਪਾਂ ਦੱਸਦੇ ਹਾਂ Barota ਗਾਣੇ ਦੀ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਦੇਖਦੇ ਰਹੋ। ਕੀ ਤੁਸੀਂ ਵਿਨੈ ਪ੍ਰਤਾਪ ਮਾਲੀ ਬਾਰੇ ਜਾਣਦੇ ਹੋ? ਕੌਣ ਹੈ ਇਹ ਮੁੰਡਾ? ਇਹ ਮੁੰਡਾ ਉਹੀ ਹੈ ਜੋ Sidhu Moosewala ਵਰਗਾ ਦਿਖਦਾ ਹੈ, ਉਵੇਂ ਦਾ ਹੀ ਪੱਗ ਦਾ ਸਟਾਈਲ, ਉਵੇਂ ਦੀ ਹੀ ਕੱਦ ਕਾਠੀ। ਇਸੇ ਕਰਕੇ ਵਿਨੈ ਪ੍ਰਤਾਪ ਮਾਲੀ ਨੂੰ ਮੂਸੇਵਾਲੇ ਬਾਈ ਦੇ ਗਾਣਿਆਂ 'ਚ ਮੂਸੇਵਾਲੇ ਵਰਗਾ ਹੀ ਦਿਖਾਇਆ ਜਾਂਦਾ ਹੈ। ਤੇ ਹੁਣ ਜੋ ਮੂਸੇਵਾਲੇ ਦਾ ਨਵਾਂ ਗੀਤ Barota ਆਇਆ, ਉਹਦੇ 'ਚ ਵੀ ਆਪਾਂ ਵਿਨੈ ਪ੍ਰਤਾਪ ਮਾਲੀ ਨੂੰ ਦੇਖ ਸਕਦੇ ਹਾਂ, ਜਿਹਦੀ ਲੁੱਕ ਨੂੰ ਪਿੱਛੇ ਤੋਂ ਵੀ ਦਿਖਾਇਆ ਹੋਇਆ ਤੇ ਸਾਈਡ ਤੋਂ ਵੀ ਦਿਖਾਇਆ ਹੋਇਆ ਜਦੋਂ ਉਹ ਗੱਡੀ 'ਚੋਂ ਉਤਰਦਾ। ਤੇ ਇਹ ਚੀਜ਼ ਆਪਾਂ ਸਭ ਵੱਲੋਂ ਪਸੰਦ ਵੀ ਬਹੁਤ ਕੀਤੀ ਗਈ ਹੈ, ਕਿਉਂਕਿ Sidhu Moosewala ਨੂੰ AI ਦੇ ਜ਼ਰੀਏ ਤਾਂ ਦਿਖਾਉਣਾ ਹੀ ਪੈਣਾ ਹੁਣ, ਜੋ ਬਹੁਤ ਵਧੀਆ ਤਰੀਕੇ ਨਾਲ ਦਿਖਾਇਆ ਹੋਇਆ ਇਸ Barota ਗੀਤ 'ਚ ਤੇ ਇਸ ਤੋਂ ਪਹਿਲਾਂ ਵਾਲੇ ਗੀਤ 'ਚ। ਤੇ ਵਿਨੈ ਪ੍ਰਤਾਪ ਮਾਲੀ ਜੋ ਸਾਈਡ ਲੁੱਕ ਆਪਣੇ ਗਾਣੇ 'ਚ ਦੇ ਰਿਹਾ ਤੇ ਜੋ ਪੱਗ ਵਾਲੀ ਲੁੱਕ ਉਹਦੀ ਗੀਤ 'ਚ ਆ ਰਹੀ ਹੈ ਬਿਨਾਂ ਉਹਦਾ ਫੇਸ ਦਿਖਾਏ ਹੋਏ, ਉਹ ਸਭ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੀ ਹੈ। ਤੇ ਇਸੇ ਕਰਕੇ ਵਿਨੈ ਪ੍ਰਤਾਪ ਮਾਲੀ ਨੂੰ Sidhu Moosewala ਵਰਗਾ ਹੀ ਦਿਖਾਇਆ ਜਾਂਦਾ ਹੈ, ਕਿਉਂਕਿ ਕਹਿੰਦੇ ਆ ਜਦੋਂ ਕਦੇ 10 ਦਰਵਾਜ਼ੇ ਬੰਦ ਵੀ ਹੋ ਜਾਣ ਨਾ, ਤਾਂ ਰੱਬ ਇੱਕ ਦਰਵਾਜ਼ਾ ਜ਼ਰੂਰ ਖੋਲ੍ਹਦਾ, ਉਹ ਦਰਵਾਜ਼ੇ ਨੂੰ ਆਪਾਂ ਨੂੰ ਪਛਾਣਨਾ ਪੈਂਦਾ। ਤਾਂ ਮੂਸੇਵਾਲਾ ਤਾਂ ਦੁਨੀਆ ਤੋਂ ਚਲਿਆ ਗਿਆ, ਤਾਂ ਮੂਸੇਵਾਲੇ ਵਰਗਾ ਦਿਖਾਉਣ ਲਈ ਇੱਕ ਹੋਰ ਬੰਦਾ ਆ ਗਿਆ। ਸਿੱਧੂ ਬਾਈ ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਬਹੁਤ ਜ਼ਿਆਦਾ ਸਭ ਪਰੇਸ਼ਾਨ ਹੋਏ ਸੀ ਕਿ ਹੁਣ ਅੱਗੇ ਕੀ ਹੋਊਗਾ, ਪਰ ਦੁਨੀਆ ਉਵੇਂ ਹੀ ਚੱਲਦੀ ਜਾਂਦੀ ਹੈ, ਰਸਤੇ ਆਪਣੇ ਆਪ ਨਿਕਲਦੇ ਜਾਂਦੇ ਆ। ਹੁਣ ਸਿੱਧੂ ਬਾਈ ਦੇ ਗਾਣੇ ਵੀ ਰਿਲੀਜ਼ ਹੋ ਰਹੇ ਆ, ਸਿੱਧੂ ਬਾਈ ਦੇ ਗਾਣਿਆਂ ਨੂੰ ਉਹ ਵਿਊ ਵੀ ਮਿਲ ਰਹੇ ਆ ਜੋ YouTube ਦੇ ਵਿਊ ਕਾਊਂਟ ਫਰੀਜ਼ ਕਰਨ ਤੱਕ ਦੀ ਵੀ ਤਾਕਤ ਰੱਖਦਾ। ਤੁਹਾਨੂੰ Barota ਗਾਣਾ ਕਿੱਦਾਂ ਲੱਗਿਆ ਤੇ ਵਿਨੈ ਪ੍ਰਤਾਪ ਮਾਲੀ ਦੀ ਐਕਟਿੰਗ ਇਸ ਗਾਣੇ 'ਚ ਕਿੱਦਾਂ ਲੱਗੀ, ਉਹਦੀ ਸਾਈਡ ਲੁੱਕ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋਰ ਐਵੇਂ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ, ਫੋਲੋ ਜਾਂ ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਹੋਰ ਨਵੀਂ ਅਪਡੇਟ ਦੇ ਨਾਲ।